ਕਈ ਕਹਿੰਦੇ ਨਾ ਜੀ ਬੜਾ ਮੱਥਾ ਟੇਕਿਆ ਸੀ ਤਾਂ ਗੁਰਦੁਆਰੇ, ਸਾਡੀ ਤਾਂ ਗੱਲ ਬਣੀ ਨਹੀਂ, ਸਾਡੀ ਤਾਂ ਅਰਦਾਸ ਬਣੀ ਨਹੀਂ, ਸਾਡਾ ਤਾਂ ਕੰਮ ਪੂਰਾ ਹੋਇਆ ਨਹੀਂ। ਕਹਿੰਦੇ ਵੀ ਜੇ ਘਰ ਨਾ ਭਈ ਜੇ ਸਾਡੀ ਅਰਦਾਸ ਅਕਾਲ ਪੁਰਖ ਪਰਮੇਸ਼ਰ ਤੱਕ ਨਹੀਂ ਪਹੁੰਚ ਪਾਉਂਦੀ, ਇਹ ਨਹੀਂ ਕਿ ਰੱਬ ਦੇ ਦਰਵਾਜ਼ਾ ਬੰਦ ਆ ਜਾਂ ਰੱਬ ਨੂੰ ਸੁਣਦਾ ਨਹੀਂ ਹੈ ਜਾਂ ਉਹ ਸਾਨੂੰ ਵੇਖਦਾ ਨਹੀਂ ਹੈ, ਉਹ ਵੇਖੈ, ਉਹਨਾਂ ਨਜ਼ਰ ਨਾ ਆਵੇ, ਸਾਨੂੰ ਨਹੀਂ ਨਜ਼ਰ ਆ ਰਿਹਾ, ਉਹ ਤਾਂ ਸਾਡੇ ਵੱਲ ਵੇਖ ਰਿਹਾ। ਤੋ ਸਾਧ ਸੰਗਤ ਕਹਿੰਦੇ ਇਦਾਂ ਕਰੋ, ਵਿਚੋਲੇ ਪਾ ਲਓ ਸ਼ਹੀਦਾਂ ਨੂੰ, ਸ਼ਹੀਦਾਂ ਨੂੰ ਵਿਚੋਲੇ ਪਾ ਲਓ ਜਿਨ੍ਹਾਂ ਦੀ ਫਿਰ ਪਹੁੰਚ ਆ ਉੱਥੇ ਤੱਕ। ਸ਼ਹੀਦ ਬਾਬਾ ਦੀਪ ਸਿੰਘ ਦੇ ਚਰਨੀ ਪੈ ਜਾਓ, ਸ਼ਹੀਦ ਬਾਬਾ ਦੀਪ ਸਿੰਘ ਦੇ ਦਰ ਤੇ ਜਾ ਕੇ ਡਿੱਗ ਪਓ, ਸ਼ਹੀਦ ਬਾਬਾ ਦੀਪ ਸਿੰਘ ਦਾ ਤਰਲਾ ਕਰ ਲਓ, ਬੇਨਤੀ ਕਰ ਲਓ, ਤੁਹਾਡੀ ਸਿੱਧੀ ਗੱਲ ਸਿੱਧੀ ਅਰਦਾਸ ਗੁਰੂ ਗ੍ਰੰਥ ਸਾਹਿਬ ਤੱਕ ਪਹੁੰਚਾ ਦੇਣਗੇ। ਬਾਬਾ ਦੀਪ ਸਿੰਘ ਨੇ ਸਿਰ ਚੁੱਕ ਲਿਆ, ਦੁਸ਼ਮਣ ਨੇ ਕਿਉਂ ਨਹੀਂ ਚੁੱਕਿਆ? ਇਹ ਬਾਣੀ ਦੀ ਸ਼ਕਤੀ ਹੈ, ਇਹ ਖੰਡੇ ਬਾਟੇ ਦੇ ਅੰਮ੍ਰਿਤ ਦੀ ਸ਼ਕਤੀ ਹੈ। ਔਰ ਸੀਸ ਕੱਟਿਆਂ ਤੇ ਵੀ, ਉਂਗਲੀ ਕੱਟੀ ਬੰਦਾ ਜਿਉਂਦਾ, ਬਾਂਹ ਕੱਟੀ ਬੰਦਾ ਜਿਉਂਦਾ ਦੇਖਿਆ, ਲੱਤਾਂ ਕੱਟੀਆਂ ਬੰਦਾ ਜਿਉਂਦਾ ਦੇਖਿਆ, ਸਿਰ ਕੱਟਿਆਂ ਤੇ ਜੇ ਜਿਉਂਦਾ ਦੇਖਿਆ ਇਤਿਹਾਸ ਵਿੱਚ, ਉਹ ਧੰਨ ਧੰਨ ਬਾਬਾ ਦੀਪ ਸਿੰਘ ਦੇਖਿਆ। ਇਹ ਵਡਿਆਈ ਕਿਹਦੀ ਹੈ? ਇਹ ਨਾਮ ਦੀਆਂ ਵਡਿਆਈਆਂ ਗੁਰਾਂ ਦੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਗੁਰਾਂ ਦੇ ਨਾਮ ਦੀਆਂ,
ਨਾਮ ਦੀਆਂ ਵਡਿਆਈਆਂ ਗੁਰਾਂ ਦੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਗੁਰਾਂ ਦੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਗੁਰਾਂ ਦੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਗੁਰਾਂ ਦੇ ਨਾਮ ਦੀਆਂ,
ਨਾਮ ਦੀਆਂ ਵਡਿਆਈਆਂ ਹਰੀ ਦੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਹਰੀ ਦੇ ਨਾਮ ਦੀਆਂ,
ਨਾਮ ਦੀਆਂ ਵਡਿਆਈਆਂ ਹਰੀ ਦੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਹਰੀ ਦੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਹਰੀ ਦੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਹਰੀ ਦੇ ਨਾਮ ਦੀਆਂ,
ਨਾਮ ਦੀਆਂ ਵਡਿਆਈਆਂ, ਨਾਮ ਦੀਆਂ,
ਨਾਮ ਦੀਆਂ ਵਡਿਆਈਆਂ,
ਨਾਮ ਦੀਆਂ ਵਡਿਆਈਆਂ,
ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ ਹਰੀ ਦੇ ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ,
ਨਾਮ ਦੀਆਂ ਵਡਿਆਈਆਂ ਹਰੀ ਦੇ ਨਾਮ, ਨਾਮ ਦੀਆਂ ਵਡਿਆਈਆਂ ਗੁਰਾਂ ਦੇ ਨਾਮ ਦੀਆਂ,
ਨਾਮ ਦੀਆਂ ਵਡਿਆਈਆਂ ਹਰੀ ਦੇ ਨਾਮ ਦੀਆਂ, ਨਾਮ
ਨਾਮ ਦੀਆਂ ਵਡਿਆਈਆਂ ਹਰੀ ਦੇ ਨਾਮ ਦੀਆਂ।
ਨਾਮ ਦੀਆਂ ਵਡਿਆਈਆਂ ਗੁਰਾਂ ਦੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਗੁਰਾਂ ਦੇ ਨਾਮ ਦੀਆਂ।
ਇਤਿਹਾਸ ਨੂੰ ਵਾਚ ਕੇ ਦੇਖਣਾ, ਦੋ ਚਾਰ ਮਿੰਟ ਦੀ ਹਾਜ਼ਰੀ। ਸੁੱਖ ਤੱਕ ਨਾ ਕਦੀ ਮਨ ਨੂੰ ਰੱਖਿਓ, ਸੁੱਖ ਹੋਰ ਹੁੰਦਾ ਤੇ ਆਨੰਦ ਹੋਰ ਹੁੰਦਾ। ਸੁੱਖ ਜਿਹੜਾ ਹੈ, ਜਿਵੇਂ ਕਹਿ ਲਓ, ਕਦੀ ਵੀ ਦੁੱਖ ਦੇ ਵਿੱਚ ਬਦਲ ਜਾਂਦਾ ਹੈ। ਰਿਸ਼ਤਾ ਬਣ ਗਿਆ ਤੇ ਸੁੱਖ ਹੋ ਗਿਆ, ਤੇ ਰਿਸ਼ਤਾ ਟੁੱਟ ਗਿਆ ਤੇ ਦੁੱਖ ਹੋ ਗਿਆ।
ਦੁੱਖ ਹੋ
ਕਦੀ ਵੀ ਟੁੱਟ ਜਾਂਦਾ, ਮਿੰਟ ਹੀ ਨਹੀਂ ਲੱਗਦਾ। ਗੱਡੀ ਮਿਲ ਗਈ, ਸੁੱਖ ਬਣ ਗਿਆ। ਰੱਬ ਨਾ ਕਰੇ ਗੱਡੀ ਐਕਸੀਡੈਂਟ ਹੁੰਦਾ, ਦੁੱਖ ਬਣ ਗਿਆ। ਬੰਦਾ ਤੰਦਰੁਸਤ ਹੈ, ਸੁੱਖ ਹੈ, ਪਤਾ ਥੋੜੀ ਕਦੋਂ ਬਿਮਾਰ ਹੋ ਜਾਣਾ, ਤੇ ਦੁੱਖ ਬਣ ਗਿਆ। ਸੁੱਖ ਤੱਕ ਨਹੀਂ ਕਦੀ ਵੀ।